ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਆਪਾਂ ਸਵੇਰ ਦੇ ਕੰਮ ਸ਼ੁਰੂ ਕਰਨ ਲੱਗੇ ਹਾਂ ਤੇ ਸਵੇਰ ਦੇ ਕੰਮ ਆਪਣੇ ਹੁੰਦੇ ਨੇ ਸ਼ੁਰੂ ਪਹਿਲਾਂ ਦੁੱਧ ਤੋਂ। ਇੱਧਰ ਚਾਹ ਬਣਾ ਲਈ ਹੈ ਤੇ ਦੁੱਧ ਦਾ ਕੰਮ ਨਿਬੇੜਤਾ ਏ। ਦੁੱਧ ਧਰਤਾ ਮੈਂ ਤੱਤਾ, ਉਹ ਇੱਕ ਉਬਾਲੀ ਦੇ ਕੇ ਰੱਖ ਲਿਆ। ਲਓ ਜੀ, ਹੁਣ ਆਪਾਂ ਧਰ ਲੈਣੇ ਸਵੇਰੇ ਸਵੇਰੇ ਅੱਜ ਦਾਲ। ਇੱਧਰ ਤੜਕਾ ਭੁੰਨ ਲੈਂਦੇ ਹਾਂ ਤੇ ਇੱਧਰ ਘਿਓ ਗਰਮ ਕਰਿਆ ਸੀਗਾ ਮੈਂ ਜਿਹੜਾ, ਉਹ ਪੁਣਤਾ। ਕੁਛ ਡੱਬੇ 'ਚ ਪੁਣਤਾ, ਕੁਛ ਇਹ ਛੋਟੀ ਕੌਲੀ 'ਚ ਪਾ ਲਿਆ ਚੋਪੜ ਚਾਪੜਨ ਵਾਸਤੇ। ਇਹ ਘਿਓ ਵਾਲੀ ਕੌਲੀ ਜੀ ਆ, ਇਹਦੇ ਵਿੱਚ। ਲਓ ਜੀ, ਘਿਓ ਤਾਂ ਪੁਣਤਾ ਆਪਾਂ ਨੇ ਇਹਦੇ ਵਿੱਚ, ਪੁਣ ਕੇ, ਨਿਚੋੜ ਕੇ, ਸਮਾਰ ਕੇ ਚੰਗੀ ਤਰ੍ਹਾਂ ਤੇ ਇਹਦੇ ਵਿੱਚ ਪੁਣ ਕੇ ਹੁਣ ਇੱਕ ਕੌਲੀ 'ਚ ਰੱਖ ਦਿੰਦੇ ਆਪਾਂ। ਇਹ ਰੱਖ ਲੈਂਦੇ ਇੱਧਰ। ਇਹ ਥੋੜ੍ਹਾ ਜਿਹਾ ਘੱਟ ਲੱਗਦਾ ਮੈਨੂੰ ਤੜਕੇ ਲਈ, ਇਹਦੇ 'ਚੋਂ ਹੋਰ ਪਾ ਲੈਂਦੀ ਹਾਂ ਮੈਂ ਥੋੜ੍ਹਾ ਜਿਹਾ ਇੱਕ ਕੜਛੀ। ਪਹਿਲਾਂ ਥੋੜ੍ਹਾ ਸੀਗਾ। ਲਓ ਜੀ, ਮੈਂ ਪੁਣਤਾ, ਨਾਲੇ ਨਾਲੇ ਇਹਦੇ ਵਿੱਚ ਹੋਰ ਪਾ ਲਈਆਂ ਦੋ ਕੜਛੀਆਂ। ਹੁਣ ਤੜਕਾ ਭੁੰਨਦੇ ਇੱਧਰ ਆਪਣਾ, ਨਾਲੇ ਤੜਕਾ ਭੁੱਜਦਾ ਤੇ ਨਾਲੇ ਧਰੀ ਆਪਣੀ ਦਾਲ। ਇਹ ਘਿਓ ਪੁਣਤਾ ਡੱਬੇ 'ਚ, ਡੱਬੇ 'ਚ ਪੁਣ ਕੇ ਇੱਧਰ ਰੱਖਤਾ। ਤੇ ਲਓ ਜੀ, ਦਾਲ ਮਾਰਦਾ ਕੂਕਰ ਸੀਟੀਆਂ। ਇੱਧਰ ਮਸਾਲਾ ਭੁੰਨਦੀ ਸੀਗੀ ਆਪਾਂ ਤੜਕਾ ਦਾਲ ਦਾ। ਲਓ ਜੀ, ਦਾਲ ਤਾਂ ਪਰਲੀ ਸਾਈਡ 'ਤੇ ਰੱਖਤੀ। ਹੁਣ ਮੈਂ ਇੱਧਰ ਪਹਿਲਾਂ ਮਸਾਲਾ ਭੁੰਨਦਾ। ਮਸਾਲਾ ਭੁੰਨ ਕੇ ਰੱਖ ਕੇ ਦਾਲ 'ਚ ਪਾਤਾ ਏ। ਦਾਲ ਪਰਲੇ ਗੈਸ 'ਤੇ ਰੱਖਤੀ ਛੋਟੇ ਚੁੱਲ੍ਹੇ 'ਤੇ, ਤੇ ਇੱਧਰ ਮੈਂ ਦਾਲ ਰੱਖ ਕੇ ਤੜਕਾ ਪਾ ਕੇ ਉਹਦੇ ਵਿੱਚ ਇਹ ਧੋ ਕੇ ਪਾ ਦਿੰਦੀ ਹਾਂ ਥੋੜ੍ਹਾ ਜਿਹਾ ਮਸਾਲਾ ਜਾਂ ਘਿਓ ਜਿਹਾ ਲੱਗਿਆ ਵਾ ਹੁੰਦਾ। ਤੇ ਲਓ ਜੀ, ਉਹਦੇ 'ਚ ਪਾ ਕੇ ਰੱਖ ਕੇ ਹੁਣ ਆਪਾਂ ਧਰ ਲਿਆ ਤਵਾ। ਤਵਾ ਧਰ ਕੇ ਹੁਣ ਲਾਉਂਦੇ ਹਾਂ ਰੋਟੀ। ਲਓ ਜੀ ਵਾਹਿਗੁਰੂ ਜੀ, ਹੁਣ ਰੋਟੀ ਲਾ ਲਈਏ। ਰੋਟੀ ਲਾ ਕੇ ਬੇਟੇ ਨੂੰ ਤੋਰੀਏ ਪਹਿਲਾਂ ਸਕੂਲ, ਉਹ ਜਾਊਗਾ ਆਪਣਾ ਪੜ੍ਹਨ ਤੇ ਆਪਾਂ ਕੀ ਕੰਮ ਕਰਦੇ ਹਾਂ ਫਿਰ ਦੇਖਦੇ ਹਾਂ। ਲਓ ਜੀ, ਪਹਿਲਾਂ ਰੋਟੀ ਟੁੱਕ ਦਾ ਕੰਮ ਨਿਬੇੜ ਦਈਏ।
ਝਾੜੂ ਲਾਤਾ, ਪੋਚਾ ਤਾਂ ਹਜੇ ਲਗਾਉਣਾ। ਮੇਜ਼ ਰੱਖਿਆ ਪਿਆ ਬੈੱਡਾਂ 'ਤੇ ਇਹਨੇ ਇੱਥੇ ਸਾਫ਼ ਕਰਤਾ, ਸਾਫ਼ ਕਰਕੇ ਝਾੜੂ ਲਗਾਤਾ। ਝਾੜੂ ਲਗਾ ਕੇ ਹੁਣ ਪੋਚਾ ਲਗਾਉਂਦੇ ਹਾਂ। ਇਹ ਰੱਖ ਲਈ ਆ ਬਾਲਟੀ ਆਪਾਂ ਨੇ ਤਿਆਰ ਕਰ। ਤੇ ਲੋ ਜੀ, ਇੱਧਰ ਵੀ ਪੋਚਾ ਲਗਾਤਾ, ਮੰਜਾ ਕਰਤਾ ਇਹ ਖੜ੍ਹਾ। ਮੰਜਾ ਫਿਰ ਡਾਹ ਦਾਂਗੇ ਉੱਧਰ ਪੋਚਾ ਲਗਾ ਕੇ। ਪਰਦੇ ਪੁਰਦੇ ਚੱਕੇ ਪਏ ਨੇ ਇੱਧਰ, ਗੱਦਾ ਰੱਖਤਾ ਇੱਧਰ। ਗੱਦਾ ਰੱਖ ਕੇ ਤੇ ਲੋ ਜੀ, ਪਰਦੇ ਇਕੱਠੇ ਕਰੇ ਪਏ ਨੇ ਇਹਨੇ। ਫਿਰ ਝਾੜੂ ਪੋਚਾ ਲਗਾ ਕੇ ਕੰਮ ਨਿਬੇੜ ਕੇ ਫਿਰ ਸੈੱਟ ਕਰ ਦਾਂਗੇ। ਤੇ ਲੋ ਜੀ, ਝਾੜੂ ਦਾ ਕੰਮ ਨਿਬੜ ਗਿਆ ਇੱਧਰ ਵੀ ਤੇ ਇੱਧਰ ਵੀ ਨਿਬੜ ਗਿਆ। ਹੁਣ ਆਪਾਂ ਲਗਾ ਦਈਏ ਪੋਚਾ। ਇਹ ਟਰੇ ਉਰੇ ਰੱਖ ਰੱਖੀ ਹੈ ਇਹਨਾਂ ਨੇ, ਪਤਾ ਨਹੀਂ ਕਾਹਦੇ ਤੇ। ਤੇ ਲੋ ਜੀ, ਪੋਚਾ ਲਗਾ ਦਈਏ ਹੁਣ। ਇੱਧਰ ਹੀ ਲਗਾ ਦਈਏ ਪਹਿਲਾਂ ਪੋਚਾ, ਫਿਰ ਇੱਧਰ ਬੇਟਾ ਤਿਆਰ ਹੁੰਦਾ ਆ ਕੇ ਕੰਮ ਨਿਬੇੜ ਦਈਏ ਇੱਧਰ, ਫਿਰ ਸੁੱਕ ਜੂਗਾ, ਨਹੀਂ ਫਿਰ ਪੱਖਾ ਤਾਂ ਉਂਝ ਵੈਸੇ ਲਾਉਂਦਾ ਹੀ ਆ, ਮੈਂ ਪੱਖਾ ਲਾਉਂਦੀ ਨਹੀਂ, ਉਹ ਲਾਊਗਾ ਹੀ, ਨਹਾਊਗਾ, ਤਿਆਰ ਹੋਊਗਾ, ਜਾਂ ਸੁੱਕ ਜੂਗਾ, ਚਲੋ ਪੈੜਾਂ ਨਹੀਂ ਹੋਣਗੀਆਂ। ਇਹ ਆਪਾਂ ਕੰਮ ਨਿਬੇੜ ਦਈਏ।
ਵਾਹਿਗੁਰੂ ਜੀ, ਜਾਨੂੰ ਆਊ ਇਹ ਕਮਰੇ 'ਚ, ਜਾਨੂੰ ਸੁੱਕ ਜਾਣਾ, ਉੱਧਰੋਂ ਪੱਖਾ ਲਾ ਦੇਣਾ ਉਹਨੇ ਉਹ ਕਮਰੇ 'ਚ। ਥੋੜ੍ਹਾ ਜਿਹਾ ਉੱਧਰੋਂ ਸੁੱਕ ਜੂਗਾ, ਫਿਰ ਇਹ ਇੱਧਰ ਆ ਜੂਗਾ। ਹੁਣ ਆ ਕੇ ਉਹਨੇ ਨਹਾਉਣਾ, ਫਿਰ ਹੋਣਾ ਉਹਨੇ ਤਿਆਰ। ਅਤੇ ਲਓ ਜੀ, ਆਪਾਂ ਆਪਣਾ ਕੰਮ ਨਿਬੇੜਤਾ। ਵਧੀਆ, ਅੱਜ ਆਪਣਾ ਸਾਜਰੇ ਕੰਮ ਨਿਬੜ ਗਿਆ। ਲਓ ਜੀ, ਹੁਣ ਇਹ ਸਾਹਮਣੇ ਰੱਖ ਕੇ ਮੈਂ ਕੈਮਰਾ ਸਾਹਮਣੇ ਲਗਾ ਰਹੀ ਸੀਗੀ, ਸਾਹਮਣੇ ਰਹਿ ਗਿਆ ਸੀਗਾ, ਹੁਣ ਲੌਬੀ 'ਚ ਲਗਾਊਂ। ਰਸੋਈ ਤਾਂ ਆਪਾਂ ਧੋ ਹੀ ਦਿੰਦੇ ਹੁੰਦੇ ਹਾਂ ਥੋੜ੍ਹੇ ਦਿਨਾਂ ਬਾਅਦ, ਉਹ ਤਾਂ ਕੱਪੜੇ ਧੋਣੀ ਆ ਜਾਂ ਮੈਂ ਜਾਂ ਫਿਰ ਬਾਅਦ 'ਚ ਲਾਉਂਦੀ ਹਾਂ ਉੱਥੇ ਪੋਚਾ। ਜਿਹੜਾ ਇਹ ਪਾਣੀ ਹੋਊਗਾ ਸਾਰਾ ਉੱਧਰ ਡੋਲ੍ਹ ਦੂੰਗੀ, ਨਾਲੇ ਨਾਲੇ ਵਾਈਪਰ ਫੇਰ ਦੇਣੀ ਆ, ਪੋਚਾ ਲਗਾ ਦੇਣੀ ਆ। ਲਓ ਜੀ, ਮਸ਼ੀਨ ਕੰਨੀ ਵੀ ਲਾ ਕੇ ਇੱਥੇ ਸੈੱਟ ਕਰਕੇ ਧਰ ਦੂੰ। ਮਸ਼ੀਨ ਨੂੰ ਜਗ੍ਹਾ ਨਹੀਂ ਬਣ ਰਹੀ ਕਿੱਥੇ ਧਰਨ ਦੀ ਆਪਣੀ। ਅਤੇ ਲਓ ਜੀ, ਹੁਣ ਇੱਥੇ ਵੀ ਲਗਾ ਤਾ। ਹੁਣ ਇਹ ਸਾਰੇ ਲਗਾ ਦਈਏ ਲੋਬੀ 'ਚ, ਲਗਾ ਕੇ ਫਿਰ ਆਪਾਂ ਵਿਹਲੇ। ਅੱਜ ਆਪਣਾ ਸਾਜਰੇ ਕੰਮ ਨਿਬੜ ਗਿਆ, ਕਿਉਂਕਿ ਆਪਾਂ ਸਾਜਰੇ ਲੱਗ ਗਏ ਸੀਗੇ ਝਾੜੂ ਲਗਾਉਣ। ਝਾੜੂ ਲੱਗ ਗਿਆ, ਪੋਚਾ ਲੱਗ ਗਿਆ। ਬੇਟੇ ਹੋਣੀ ਹਲੇ ਫਿਰਦੇ ਨੇ ਉੱਧਰ, ਉਹਨਾਂ ਨੇ ਅੱਜ ਕਾਫੀ ਟਾਈਮ ਲਾਤਾ ਉੱਧਰ ਮੱਝਾਂ 'ਚ। 9 ਵੱਜ ਜਾਣੇ ਨੇ ਜਾਨੂੰ ਆਉਣਗੇ ਜਾਨੂੰ, ਪਰ ਚਲੋ ਆਪਣਾ ਕੰਮ ਨਿਬੜ ਜੂ। ਇੱਧਰ ਪੱਖੇ ਲਗਾ ਕੇ ਕਮਰੇ 'ਚ ਸਾਨੂੰ ਸੁੱਕ ਜਾਣਗੇ। ਇੱਧਰਲੇ ਕਮਰੇ 'ਚ ਇੱਕ 'ਚ ਲਗਾ ਦੂੰਗੀ ਮੈਂ, ਜਦੋਂ ਨਹਾ ਕੇ ਬੈਠਣਗੇ ਇੱਧਰ।
ਵਾਹਿਗੁਰੂ ਜੀ, ਸਾਰੇ ਕਮਰਿਆਂ 'ਚ ਨਿਬੜ ਗਿਆ। ਹੁਣ ਇਹ ਮੈਂ ਲਾ ਲਿਆ ਸੀਗਾ ਇਹ ਕਮਰੇ 'ਚ ਪੱਖਾ, ਨਾਲੇ ਤਾਂ ਮੈਂ ਕਿਹਾ ਸੁੱਕ ਜੂ ਇੱਧਰ ਨੂੰ, ਫਿਰ ਮੈਂ ਜਾਊਂਗੀ ਸਾਹਮਣੇ ਕੈਮਰਾ ਰੱਖਿਆ ਵਾ ਮੇਰਾ, ਫਿਰ ਗਿੱਲਾ ਹੋਊਗਾ ਅਤੇ ਪੈੜਾਂ ਹੋਣਗੀਆਂ। ਇਹਦੇ ਕਰਕੇ ਮੈਂ ਇਹ ਕਮਰੇ 'ਚ ਲਾ ਤਾ, ਸੁੱਕ ਜੂਗਾ, ਇੱਧਰ ਨੂੰ ਲਗਾ ਦੂੰ। ਇੱਥੇ ਦਰਵਾਜ਼ੇ 'ਤੇ ਗੋਹਾ ਜਿਹਾ ਲੱਗਿਆ ਵਾ, ਉਹ ਸਾਫ਼ ਕਰੂੰਗੀ ਨਾਲੇ ਅੱਜ ਮੈਂ, ਫਿਰ ਇੱਧਰ ਪੋਚਾ ਲਗਾ ਦੂੰ, ਇੱਧਰ ਨੂੰ ਦਰਵਾਜ਼ਾ ਖੋਲ੍ਹ ਲੂੰ ਮੱਝਾਂ ਵਾਲਾ, ਉਹਦੇ ਕਰਕੇ ਚਲੋ ਜੀ ਸੁੱਕ ਜੂਗਾ। ਇੱਧਰ ਲੱਗ ਗਿਆ, ਕੰਮ ਨਿਬੜ ਗਿਆ। ਅਗਰ ਵੀਡੀਓ ਵਧੀਆ ਲੱਗੀ, ਕਮੈਂਟ, ਲਾਈਕ, ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਲੋ ਜੀ, ਹੁਣ ਇੱਧਰ ਵੀ ਨਿਬੜ ਗਿਆ, ਇੱਧਰ ਦੁਬਾਰੇ ਲਗਾ ਦਾਂਗੇ ਆਪਾਂ, ਨਾਲੇ ਕਮਰਾ ਕਰ ਦਾਂਗੇ ਬੰਦ। ਹੁਣ ਆ ਗਏ ਆਪਾਂ।